ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਆਪਣੇ ਕੋਲ ਕੁਦਰਤੀ ਖੇਤੀ ਨਾਲ ਜੁੜੇ ਹੋਏ ਕਿਸਾਨ, ਜਿਨ੍ਹਾਂ ਨੇ ਬਹੁਤ ਸਮਾਂ ਕੁਦਰਤੀ ਖੇਤੀ ਨੂੰ ਦਿੱਤਾ, ਤੇ ਜਦੋਂ ਵੀ ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ ਤਾਂ ਉਹ ਚੀਜ਼ਾਂ ਸਿੱਖਣ ਨੂੰ, ਸਮਝਣ ਨੂੰ ਮਿਲਦੀਆਂ ਨੇ। ਤਾਂ ਉਹਨਾਂ ਕਿਸਾਨਾਂ ਦੀ ਗੱਲਬਾਤ ਕਿਵੇਂ, ਉਹ ਕੀ ਮਹਿਸੂਸ ਕਰਦੇ ਨੇ, ਆਪਣਾ ਵਾਤਾਵਰਨ ਕਿੰਨਾ ਦੂਸ਼ਿਤ ਹੋ ਰਿਹਾ ਜਾਂ ਖੁਰਾਕੀ ਤੱਤਾਂ ਦੀ ਕਮੀ ਆ ਰਹੀ ਹੈ, ਤੇ ਸਭ ਤੋਂ ਜ਼ਰੂਰੀ ਆਪਣੀ ਸਿਹਤ ਆ। ਪਰ ਉਹਨਾਂ ਲੋਕਾਂ ਦਾ ਧੰਨਵਾਦ ਆ, ਉਹਨਾਂ ਕਿਸਾਨ ਵੀਰਾਂ ਦਾ ਧੰਨਵਾਦ ਆ ਜਿਹੜੇ ਆਪਣਾ ਸਮਾਂ ਕੱਢ ਕੇ ਦੂਰ ਦੁਰਾਡੇ ਦੇ ਕਿਸਾਨਾਂ ਨੂੰ ਮਿਲ ਕੇ ਉਹਨਾਂ ਦਾ ਹੌਸਲਾ ਵਧਾਉਂਦੇ ਨੇ ਵੀ ਤੁਸੀਂ ਵਾਤਾਵਰਨ ਬਚਾਓ, ਕੁਦਰਤੀ ਖੇਤੀ ਕਰੀਏ, ਸਾਰੇ ਮਿਲ ਜੁਲ ਕੇ ਇੱਕ ਦੂਜੇ ਦਾ ਗਿਆਨ ਵਧਾਈਏ। ਸੋ ਸਾਰਿਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਇਹਨਾਂ ਵਾਤਾਵਰਨ ਦੀ ਕਿਵੇਂ ਸੇਵਾ ਕਰਨੇ। ਸੋ ਜਗਤਾਰ ਸਿੰਘ ਜੀ ਦੱਸਣਗੇ ਆਪਣੇ ਬਾਰੇ।
ਹਾਂਜੀ, ਅੱਜ ਸਾਨੂੰ ਮੌਕਾ ਮਿਲਿਆ ਗੁਰਮਿੱਤਰ ਜੀ ਦੇ ਖੇਤ ਆਉਣ ਦਾ। ਮੈਂ 4-5 ਸਾਲ ਮੈਂ ਪਹਿਲਾਂ ਆਇਆ ਸੀਗਾ, ਉਦੋਂ ਵੀ ਮਤਲਬ ਵੀ ਉਦੋਂ ਨਾਲ ਤਾਂ ਬਹੁਤ ਵਧੀਆ ਇਹ ਇਹਨਾਂ ਨੇ ਫਾਰਮ ਬਣਾਇਆ ਹੋਇਆ। ਤਾਂ ਜਿਵੇਂ ਕਿ ਆਪਣੀ ਖੁਰਾਕ ਦੇ ਵਿੱਚ ਕੈਲਸ਼ੀਅਮ ਦੀ ਘਾਟ ਆਈ ਜਾਂਦੀ ਹੈ, ਆਇਰਨ ਦੀ ਘਾਟ ਆਈ ਜਾਂਦੀ ਹੈ, ਪੋਟਾਸੀਅਮ ਦੀ ਘਾਟ ਆਈ ਜਾਂਦੀ ਹੈ, ਮੈਗਨੀਸ਼ੀਅਮ ਦੀ ਘਾਟ ਆਈ ਜਾਂਦੀ ਹੈ। ਇਹ ਸਾਰੇ ਜਿਹੜੇ ਤੱਤਾਂ ਦੀ ਕਮੀ ਆਉਂਦੀ ਹੈ, ਇਹਨਾਂ ਤੱਤਾਂ ਦੀ ਕਮੀ ਕਰਕੇ ਸਾਨੂੰ ਬਿਮਾਰੀਆਂ ਲੱਗਦੀਆਂ। ਸਾਨੂੰ ਸਾਰਿਆਂ ਨੂੰ ਪਤਾ ਵੀ ਜੇ ਦੰਦਾਂ ਪੈ ਗਈਆਂ ਤਾਂ ਕੈਲਸ਼ੀਅਮ ਦੀ ਘਾਟ ਹੈ, ਹਨਾ? ਜੇ ਅੰਗ ਪੈਰ ਆਕੜਦੇ ਆ ਤਾਂ ਪੋਟਾਸੀਅਮ ਦੀ ਘਾਟ ਹੈ। ਤਾਂ ਮਤਲਬ ਵੀ ਜਿਹੜੀ ਕੈਲਸ਼ੀਅਮ ਦੀ ਘਾਟ ਹੈ, ਉਹ ਕਿਸਾਨਾਂ ਨੂੰ ਪਤਾ ਹੀ ਨਹੀਂ ਵੀ ਪੂਰੀ ਕਿਵੇਂ ਕਰਨੀ ਹੈ। ਕੈਲਸ਼ੀਅਮ ਪਾਉਂਦੇ ਹੀ ਨਹੀਂ ਖੇਤ 'ਚ। ਤੇ ਨਾ ਆਇਰਨ ਬਾਰੇ ਪਤਾ, ਨਾ ਆਇਰਨ ਪਾਉਂਦੇ। ਚਲੋ ਲੋਹਾ ਤਾਂ ਪਾ ਦਿੰਦੇ ਹੈਗੇ, ਆਇਰਨ ਤਾਂ, ਹਨਾ, ਬਾਕੀ ਚੀਜ਼ਾਂ ਬੋਰੋਨ ਨਹੀਂ ਪਾਉਂਦੇ। ਬਹੁਤ ਕਿਸਾਨ ਨਹੀਂ ਪਾਉਂਦੇ ਕਿ ਬੋਰੋਨ ਤੇ ਕੈਲਸ਼ੀਅਮ ਦੀ ਘਾਟ ਨਾਲ ਅਨਾਰ ਫਟ ਰਹੇ ਆ। ਤਾਂ ਜਦੋਂ ਇੰਨੇ ਤੱਤਾਂ ਦੀ ਘਾਟ ਆਪਣੇ ਜ਼ਮੀਨ ਦੇ ਵਿੱਚ ਹੈਗੀ ਹੈ, ਫਿਰ ਉਹਦਾ ਉੱਗਿਆ ਹੋਇਆ ਜਦੋਂ ਅੰਨ ਅਸੀਂ ਖਾਵਾਂਗੇ ਤਾਂ ਉਹ ਸਾਡੀ ਖੁਰਾਕ ਦੇ ਵਿੱਚ ਤੱਤ ਨਹੀਂ ਹੋਣਗੇ। ਤਾਂ ਜੈਸਾ ਖਾਵੇ ਅੰਨ ਤੇ ਵੈਸਾ ਹੋਵੇ ਤਨ। ਜੇ ਤੱਤਾਂ ਦੀ ਘਾਟ ਵਾਲਾ ਸਾਨੂੰ ਭੋਜਨ ਮਿਲਦਾ ਤਾਂ ਫਿਰ ਉਹ ਬਿਮਾਰੀਆਂ ਹੀ ਲੱਗਣਗੀਆਂ। ਤੇ ਆਹ ਜਿਹੜਾ ਬਘੌਰ, ਮਤਲਬ ਬਘੌਰ ਪਿੰਡ 'ਚ ਗੁਰਮਿੱਤਰ ਜੀ ਦਾ ਫਾਰਮ ਦੇਖਿਆ ਹੈਗਾ, ਇਹਦੇ ਵਿੱਚ ਵੇਖੋ ਨਾ ਕੋਈ ਸਪਰੇਅ ਆ, ਨਾ ਮੈਨੂੰ ਲੱਗਦਾ ਕੋਈ ਟਰੈਕਟਰ ਵਾੜਦੇ ਹੈਗੇ ਆ ਇਹ।
ਹਾਂਜੀ ਹਾਂ।
ਤਾਂ ਇਹ ਕੁਦਰਤੀ ਨੈਚੁਰਲੀ ਬਣਿਆ ਹੋਇਆ ਹੈਗਾ। ਇਹਦੇ ਵਿੱਚ ਸਾਰੇ ਤਰ੍ਹਾਂ ਦੇ ਤੱਤ ਮੌਜੂਦ ਹੈਗੇ ਆ। ਇਹਦਾ ਜਿਹੜਾ ਕਾਰਬਨ ਕੰਟੈਂਟ ਹੈ ਮਿੱਟੀ ਦਾ, ਇਹ ਵੀ ਮੈਨੂੰ ਲੱਗਦਾ ਵੀ ਗੁਰਮਿੱਤਰ ਜੀ ਦੱਸਣਗੇ ਵੀ ਕਿੰਨਾ ਹੈਗਾ। ਮੇਰਾ ਖਿਆਲ ਹੈ ਕਿੰਨਾ ਟਾਈਮ ਹੋ ਗਿਆ ਤੇ ਵੱਧ ਗਿਆ ਹੋਣਾ ਹੈਗਾ।
ਬਹੁਤ ਜ਼ਿਆਦਾ ਹੋ ਗਿਆ।
ਤੇ ਇਹਨਾਂ ਦਾ ਫਾਰਮ ਦੇਖ ਕੇ, ਜਿਵੇਂ ਕੇਲੇ ਲੋਕ ਕਹਿੰਦੇ ਸੀਗੇ ਵੀ ਪਾਣੀ ਵਾਲੀ ਫਸਲ ਹੈ, ਤੇ ਇਹ ਪਾਣੀ ਤੋਂ ਬਿਨਾਂ ਹੀ ਕਰੀ ਬੈਠੇ ਹੈ। ਬਹੁਤ ਮਤਲਬ ਉਦਾਹਰਨਾਂ ਹੈਗੀਆਂ। ਬਾਕੀ ਸਾਡੇ ਸਾਥੀ ਰਿਸ਼ਪਿੰਦਰ ਜੀ ਦੱਸਣਗੇ ਵੀ ਇਹਨਾਂ ਦਾ ਬਹੁਤ ਜ਼ਿਆਦਾ ਤਜਰਬਾ ਹੈਗਾ। ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ ਗੁਰਮਿੱਤਰ ਜੀ ਦੇ ਖੇਤ ਦੁਬਾਰੇ ਆਉਣ ਦਾ <clears throat> ਮੌਕਾ ਲੱਗਿਆ ਜੀ। ਅਸੀਂ ਜਦੋਂ ਕਿਤੇ ਇੱਧਰ ਦੀ ਲੰਘਦੇ ਹਾਂ ਤੇ ਇਹਨਾਂ ਦੇ ਦਰਸ਼ਨ ਕਰਕੇ ਜਾਂਦੇ ਹਾਂ ਹਮੇਸ਼ਾ।
ਤੇ ਇਹ ਬਹੁਤ ਮਿਹਨਤ ਵਾਲਾ ਕੰਮ ਕਰਦੇ ਆ ਜੀ। ਜਿਵੇਂ ਹੁਣ ਅਸੀਂ ਅੱਜ ਗੱਲਾਂ ਕਰਦੇ ਸੀ ਵੀ ਹੁਣ ਇੱਕ ਟ੍ਰੈਂਡ ਚੱਲਿਆ ਸੀ ਪਿੱਛੇ ਜੇ ਵੀ ਆਰਗੈਨਿਕ ਫੂਡ, ਹਨਾ, ਹਜੇ ਵੀ ਚੱਲਦਾ ਆਰਗੈਨਿਕ ਫੂਡ, ਹਰੇਕ ਬੰਦਾ ਆਰਗੈਨਿਕ ਫੂਡ। ਪਰ ਜਿਹੜੇ ਲੋਕ ਸਮਝਦਾਰ ਨੇ ਨਾ, ਉਹ ਅਸਲ ਮੇਂ ਜਿਹੜਾ ਫੂਡ ਆ ਉਹ ਹੈਗਾ ਵੀ ਜਿਹੜਾ ਨਿਊਟ੍ਰੀਸ਼ਨ ਡੈਂਸ ਫੂਡ, ਵੀ ਜਿਹਦੇ ਵਿੱਚ ਥੋੜ੍ਹਾ ਖਾਧਾ ਪਰ ਨਿਊਟ੍ਰੀਸ਼ਨ ਨਾਲ ਭਰਿਆ ਹੋਇਆ। ਉਹ ਕਿਹਦੇ ਵਿੱਚ ਆਉਂਦਾ? ਜਦੋਂ ਤੁਸੀਂ ਘੱਟ ਪਾਣੀ ਦੇ ਨਾਲ, ਜਿਹਨੂੰ ਰੇਨ ਫੈਡ ਐਗਰੀਕਲਚਰ ਕਹਿ ਦਿੰਦੇ ਅੱਜ ਕੱਲ੍ਹ, ਵੀ ਜਿਹੜਾ ਮੀਂਹ ਦੇ ਪਾਣੀ ਦੇ ਨਾਲ ਫਸਲ ਹੁੰਦੀ ਹੈ, ਵੀ ਉਹ 'ਚ ਨਿਊਟ੍ਰੀਸ਼ਨ ਬਹੁਤ ਜ਼ਿਆਦਾ ਆ, ਉਹ 'ਚ ਸਵਾਦ ਬਹੁਤ ਜ਼ਿਆਦਾ ਆ, ਉਹਦੀ ਚਮਕ ਬਹੁਤ ਜ਼ਿਆਦਾ ਆ, ਉਹ 'ਚ ਰੰਗ ਬੜਾ ਸੋਹਣਾ ਹੁੰਦਾ ਉਹ ਫਸਲ ਦਾ, ਉਹ ਹਜਮ ਬਹੁਤ ਛੇਤੀ ਹੁੰਦਾ। ਤਾਂ ਇਹ ਸਭ ਚੀਜ਼ਾਂ ਹੁਣ ਅੱਜ ਦੇ ਜਿਹੜੇ ਲੋਕ ਨੇ, ਜਦੋਂ ਸਾਰਾ ਕੁਝ ਘੁੰਮ ਘੁਮਾ ਕੇ ਐਂਡ ਤੇ ਉੱਥੇ ਆ ਗਏ। ਤੇ ਮੈਂ ਗੁਰਮਿੱਤਰ ਜੀ ਨਾਲ ਗੱਲ ਕਰ ਰਿਹਾ ਸੀ ਵੀ ਮੇਰੇ ਇੱਕ ਦੋਸਤ ਦੇ ਫਾਦਰ ਸਾਹਿਬ ਨੇ, ਉਹਨਾਂ ਦੀ 85 ਸਾਲ ਉਮਰ ਆ। ਉਹਨਾਂ ਨਾਲ ਮੈਂ ਇਦਾਂ ਹੀ ਗੱਲ ਕਰਨ ਲੱਗ ਗਿਆ ਤੇ ਉਹ ਕਹਿੰਦੇ ਵੀ ਮੇਰੇ ਦਾਦਾ ਜੀ ਇਹ ਕਹਿੰਦੇ ਹੁੰਦੇ ਸੀ ਵੀ ਜਿਹੜੀ ਕਣਕ ਨੂੰ ਖੂਹ ਦਾ ਪਾਣੀ ਲੱਗ ਗਿਆ, ਉਹ ਕਣਕ ਉਹ ਘਰੇ ਖਾਣ ਨੂੰ ਨਹੀਂ ਰੱਖਦੇ ਸੀ। ਅੱਛਾ। ਕਹਿੰਦੇ ਵੀ ਉਹ 'ਚ ਕੀ ਤੱਤ ਰਹਿ ਗਏ? ਵੀ ਤੱਤ ਤਾਂ ਉਹ 'ਚ ਆ ਜਿਹੜੀ ਬਰਾਨੀ ਫਸਲ ਹੋ ਗਈ। ਤੇ ਉਸ ਤੋਂ ਬਾਅਦ ਅਸੀਂ ਦੇਖਿਆ ਜੀ, ਜਿਵੇਂ ਹੁਣ ਹਰਵੀਰ ਵੀਰਾ ਹੈਗਾ, ਅਸੀਂ ਇਹਨਾਂ ਦਾ ਗੁੜ ਦਾ ਘਲਾੜਾ, ਅਸੀਂ ਕੱਲ੍ਹ ਇਹਨਾਂ ਕੋਲ ਗੁੜ ਬਣਾ ਕੇ ਲੈ ਕੇ ਆਂਦਾ।
ਠੀਕ ਹੈ।
ਤੇ ਅਸੀਂ ਜਿਹੜਾ ਗੰਨਾ ਵੀ ਆ, ਗੰਨੇ ਨੂੰ ਵੀ ਆਪਣੇ ਪਾਣੀ ਦੀ ਫਸਲ ਮੰਨਦੇ ਆ। ਜਿਵੇਂ ਤੁਸੀਂ ਕੇਲਾ ਬਿਨਾਂ ਪਾਣੀ ਤੋਂ ਕਰ ਲਿਆ, ਤੇ ਇਹਦੇ ਕੇਲੇ ਬਾਰੇ ਵੀ ਜਿਵੇਂ ਗੁਰਮਿੱਤਰ ਜੀ, ਤੁਹਾਡਾ ਜਿਹੜਾ ਕੇਲਾ ਵਾ, ਉਹਦਾ ਵਜਨ ਬਹੁਤ ਜ਼ਿਆਦਾ ਹੁੰਦਾ, ਥੋੜ੍ਹੇ ਜਿਹੇ ਕੇਲਿਆਂ ਦਾ 1 ਕਿੱਲੋ ਬਣ ਜਾਂਦਾ, ਹਨਾ?
ਨਿੱਗਰ ਬਣ ਜਾਂਦਾ।
ਨਿੱਗਰ ਬਣ ਜਾਂਦਾ, ਉਹ 'ਚ ਨਿਊਟ੍ਰੀਸ਼ਨ ਵੀ ਜ਼ਿਆਦਾ। ਉਵੇਂ ਹੀ ਅਸੀਂ ਜਿਹੜਾ ਆਪਣਾ ਗੰਨਾ ਵਾ, ਉਹ ਵੀ ਇੱਕ ਪਾਣੀ ਵਾਲੀ ਫਸਲ ਮੰਨਦੇ ਆ। ਹਾਂ। ਪਰ ਅਸੀਂ ਉਹਨੂੰ ਜਦੋਂ ਪਾਣੀ ਬਿਲਕੁਲ ਸੰਕੋਚ ਕੇ, ਬਹੁਤ ਘੱਟ ਤੋਂ ਘੱਟ ਪਾਣੀ, ਬਸ ਉਹਨੂੰ ਜਿਉਂਦਾ ਰੱਖਣ ਲਈ ਪਾਣੀ ਲਾਇਆ, ਤੇ ਜਿਹੜਾ ਮਤਲਬ ਉਹਨੂੰ ਪਾਣੀ ਲੱਗਿਆ, ਉਹਨੇ ਗਰੋਥ ਕੀਤੀ, ਉਹ ਮੀਂਹ ਦੇ ਪਾਣੀ ਨਾਲ ਕਰੀ। ਜਦੋਂ ਫਿਰ ਉਹਦਾ ਗੁੜ ਬਣਾਉਂਦੇ ਆ ਜੀ, ਉਹ 'ਚ ਕਣ ਬਹੁਤ ਜ਼ਿਆਦਾ ਹੁੰਦਾ, ਉਹ 'ਚ ਗੁੜ ਵੀ ਜ਼ਿਆਦਾ ਨਿਕਲਦਾ, ਉਹ 'ਚੋਂ ਸ਼ੱਕਰ ਵੀ ਵਧੀਆ ਬਣਦੀ ਆ। ਤੇ ਮਤਲਬ ਹੁਣ ਸਾਨੂੰ ਐਂਡ ਤੇ ਨਾ ਇੱਥੇ ਹੀ ਆਉਣਾ ਪੈਣਾ ਵੀ ਅਸੀਂ ਜਿਹੜਾ ਘੱਟ ਪਾਣੀ ਨਾਲ ਜਦੋਂ ਫਸਲ ਉਗਾਉਂਦੇ ਆ, ਉਹ 'ਚ ਫਸਲ ਤਾਂ ਸੋਹਣੀ ਹੁੰਦੀ ਹੁੰਦੀ ਹੈ, ਸਾਡੀ ਮਿੱਟੀ ਦੀ ਸਿਹਤ ਵੀ ਹੈ ਜਿਹੜੀ, ਉਹ ਵੀ ਵਧੀਆ ਬਣਦੀ।
ਵਧੀਆ ਬਣਦੀ।
ਤੇ ਜਿਵੇਂ ਸੋਤਰ ਜੀ ਨੇ ਗੱਲ ਕੀਤੀ ਵੀ ਤੱਤਾਂ ਦੀ ਘਾਟ ਬਿਲਕੁਲ ਉਹ ਹੈਗੀ ਆ, ਪਰ ਜਿਵੇਂ ਹੁਣ ਆਹ ਖੇਤ ਆ, ਇਹਦੇ ਵਿੱਚ ਜਿਹੜੇ ਨਦੀਨ ਨੇ ਜੀ, ਉਹ ਜਿਹੜੀ ਤਰ੍ਹਾਂ ਦੀ ਘਾਟ ਆ, ਉਹੋ ਜਿਹਾ ਇੱਥੇ ਨਦੀਨ ਪੈਦਾ ਹੋ ਜਾਂਦਾ, ਜਿਹਨੂੰ ਆਪਾਂ ਨਦੀਨ ਕਹਿੰਦੇ ਆ, ਉਹ ਜੜੀ ਬੂਟੀਆਂ।
ਜੜੀ ਬੂਟੀ ਹੁੰਦੀ ਹੈ।
ਉਹ ਮਿੱਟੀ ਦੀ ਕਮੀ ਪੂਰੀ ਕਰਨ ਆਉਂਦਾ, ਉਹੋ ਜਿਹੀ ਚੀਜ਼ ਪੈਦਾ ਹੁੰਦੀ ਆ ਜਿਹੜੀ ਉਹਦੀ ਤੱਤਾਂ ਦੀ ਜਿਹੜੀ ਕਮੀ ਆ ਉਹ ਪੂਰੀ ਕਰ ਦਿੰਦੀ ਆ। ਕੁਦਰਤੀ ਖੇਤੀ ਦੇ ਵਿੱਚ ਸਾਨੂੰ ਜਿਹੜੀਆਂ ਚੀਜ਼ਾਂ ਬਾਹਰੋਂ ਤਾਂ ਹੀ ਨਹੀਂ ਪਾਉਣੀਆਂ ਪੈਂਦੀਆਂ, ਕਿਉਂਕਿ ਉਹ ਇਹ ਜਿਹੜੇ ਆਹ ਜੜੀਆਂ ਬੂਟੀਆਂ ਉੱਗ ਰਹੀਆਂ, ਇਹੀ ਉਹ ਘਾਟ ਪੂਰੀ ਕਰ ਦਿੰਦੀਆਂ ਨੇ। ਤੇ ਬੜਾ ਵਧੀਆ ਲੱਗਿਆ ਜੀ ਤੁਹਾਡੇ ਕੋਲੇ ਆ ਕੇ। ਤੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਇਹੀ ਆ ਵੀ ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਗੁਰਮਿੱਤਰ ਜੀ ਨੂੰ ਸਪੋਰਟ ਕਰੀਏ ਤਾਂ ਕਿ ਹੋਰ ਵਧੀਆ ਕੰਮ ਕਰਨ ਜੀ ਆਪਦਾ।
ਬਹੁਤ ਧੰਨਵਾਦ। ਧੰਨਵਾਦ, ਸ਼ੁਕਰੀਆ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਵੀਰ ਸਿੰਘ, ਪਿੰਡ ਸਵੱਦੀ ਕਲਾਂ, ਜ਼ਿਲ੍ਹਾ ਲੁਧਿਆਣਾ। ਅਸੀਂ ਕੁਦਰਤੀ ਖੇਤੀ ਕਰਦੇ। ਇੱਥੇ ਅੱਜ ਗੁਰਮਿੱਤਰ ਜੀ ਦੇ ਖੇਤ ਬਹੁਤ ਵਧੀਆ ਲੱਗਿਆ ਜੀ ਦੇਖ ਕੇ, ਜੰਗਲ ਪਾਣੀ ਤੋਂ ਬਿਨਾਂ ਕਰਦੇ ਆ। ਤੇ ਸਾਡਾ ਵੀ ਹੈਗਾ ਵੀ ਥੋੜ੍ਹਾ ਜਿਹਾ ਆਪਦੇ ਘਰ ਵਾਸਤੇ ਜਾਂ ਹੋਰ ਵੱਧ ਫਰੂਟ ਲਾਈਏ। ਤੇ ਕੁਛ ਸਾਡਾ ਹੈਗਾ ਵੀ ਇੱਥੇ ਚਿੜੀਆਂ, ਹੋਰ ਜਾਨਵਰ ਇਹਨਾਂ ਦੇ ਖੇਤ ਵਿੱਚ ਸਾਨੂੰ ਬਹੁਤ ਮਿਲੇ, ਜਿਵੇਂ ਉੱਲੂ, ਹੋਰ ਵਧੀਆ ਵਧੀਆ ਦੇਖਣ ਨੂੰ ਮਿਲਿਆ, ਜਾਨਵਰ ਬਹੁਤ ਆ ਜੀ। ਬਹੁਤ ਮਨ ਲੱਗਿਆ ਇੱਥੇ। ਤੇ ਬਾਕੀ ਸਾਡਾ ਹੈਗਾ ਜੀ ਕੁਛ ਬਈ ਅਸੀਂ ਵੀ ਜੰਗਲ ਲਾਈਏ ਖੇਤ ਦੇ ਵਿੱਚ, ਕਨਾਲ ਖੰਡ ਜਾਂ 2 ਕਨਾਲਾਂ ਵੀ ਛੱਡਾਂਗੇ ਉਹ ਵੀ ਜਗ੍ਹਾ ਜੰਗਲ ਨੂੰ, ਬਹੁਤ ਵਧੀਆ ਮਨ ਲੱਗਦਾ ਜੀ ਇਹਦੇ ਵਿੱਚ। ਤੇ ਬਾਕੀ ਅਸੀਂ ਗੁੜ ਦਾ ਕੰਮ ਕਰਦੇ ਹਾਂ, ਗੰਨੇ ਦਾ ਜੀ, ਸਾਡਾ ਬਹੁਤ ਵਧੀਆ ਚੱਲ ਰਿਹਾ, ਆਰਗੈਨਿਕ ਆ ਜੀ। ਕੋਈ ਸਾਡਾ ਐ ਨਹੀਂ, ਅਸੀਂ ਕੋਈ ਮਸ਼ਹੂਰੀ ਨਹੀਂ ਕਰਦੇ, ਸਾਡਾ ਘਰੋਂ ਹੀ ਗੁੜ ਵਿਕ ਜਾਂਦਾ ਜੀ।
ਵਧੀਆ ਗੱਲ।
ਹੋਰ ਜਿਹੜੀਆਂ ਦਾਲਾਂ ਸਬਜ਼ੀਆਂ ਵੇਚਦੇ ਆ ਬਈ ਉਹ ਸਾਡੇ ਘਰੋਂ ਹੀ ਲੈ ਜਾਂਦੇ ਆ ਜੀ, ਜਿੰਨਾ ਹੁੰਦਾ ਜੀ।
ਜਾਣੀ ਤੁਸੀਂ ਖੁਸ਼ ਆ ਇਸ ਖੇਤੀ 'ਚ?
ਹਾਂਜੀ, ਬਹੁਤ ਵਧੀਆ ਜੀ।
ਬੱਚਿਆਂ ਨੂੰ, ਬਜ਼ੁਰਗਾਂ ਨੂੰ ਜੇ ਆਪਾਂ ਵਧੀਆ ਸਿਹਤ ਦੇਣੀ ਆ ਤਾਂ।
ਸਾਡਾ ਪਰਿਵਾਰ ਸਾਰਾ ਜੀ ਉਹ ਵਧੀਆ ਹੀ ਕਹਿੰਦਾ ਸਾਰੇ, ਅਸੀਂ ਇੱਕ ਐ ਨਹੀਂ ਕਿ ਮੈਂ ਇਕੱਲਾ ਹੀ ਆ, ਸਾਰਾ ਪਰਿਵਾਰ ਵੀ ਜੁੜਿਆ ਹੋਇਆ ਵੀ ਇਹ ਵਧੀਆ ਕੰਮ ਕਰ
ਬਹੁਤ ਵਧੀਆ ਲੱਗਿਆ ਜੀ। ਆਪਾਂ ਨੂੰ ਰਲ ਮਿਲ ਕੇ ਇੱਕ ਦੂਏ ਦੀ ਬਾਂਹ ਫੜ ਕੇ ਜਦ ਤੁਰਾਂਗੇ ਤਾਂ ਇੱਕ ਇਕੱਠ ਬਣ ਜਾਂਦਾ, ਗਰੁੱਪ ਬਣ ਜਾਂਦਾ ਤੇ ਹੌਸਲਾ ਮਿਲਦਾ।
ਕਰਨਾ ਚਾਹੀਦਾ।
ਤੇ ਉਹ ਖੇਤੀ ਜਿਹੜੀ ਤੁਸੀਂ ਕੀਤੀ ਆ, ਮਤਲਬ ਕਿੰਨੇ ਚਿਰ ਤੋਂ ਕਰ ਰਹੇ ਹੋ?
ਇਹ 12 ਤੋਂ ਕਰ ਰਹੇ, 2012।
ਬਹੁਤ ਲੰਬੇ ਸਮੇਂ ਤੋਂ ਕਰ ਰਹੇ ਹੋ। ਇੰਨਾ ਹੁਣ ਦੇਖੋ 2012 ਤੋਂ ਲੱਗੇ ਹੋਏ ਆ, ਤਾਂ ਤੁਹਾਡਾ ਤਜਰਬਾ ਵੀ ਵੱਧ ਗਿਆ ਤੇ ਮਨ ਨੂੰ ਵੀ ਖੁਸ਼ੀ ਮਿਲਦੀ ਆ।
ਹਾਂਜੀ, ਹਾਂਜੀ।
ਤੇ ਤੁਹਾਨੂੰ ਦੇਖ ਕੇ ਹੋਰ ਕਿਸਾਨਾਂ ਨੂੰ ਵੀ ਲੱਗਦਾ ਵੀ ਥੋੜ੍ਹੀ ਬਹੁਤੀ ਘਰ ਜੋਗੀ ਕਰੀਏ। ਹਾਂਜੀ। ਸੋ ਨਵੇਂ ਕਿਸਾਨ ਵੀ ਜੁੜ ਰਹੇ ਨੇ ਤੇ ਕਰ ਰਹੇ ਆ। ਹੋਰ ਬਾਈ ਜੀ ਵੀ ਆਪਣੇ ਬਾਰੇ ਦੱਸਿਓ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਰਸ਼ਦੀਪ ਸਿੰਘ ਆ ਤੇ ਮੇਰਾ ਪਿੰਡ ਹੈਗਾ ਅਯਾਲੀ ਕਲਾਂ, ਲੁਧਿਆਣੇ ਕੋਲੇ। ਤੇ ਅਸੀਂ ਖੇਤੀ ਪਹਿਲਾਂ ਵੀ ਕਰਦੇ ਹਾਂ, ਜਿਵੇਂ ਆਮ ਆਪਾਂ ਸਾਰੇ ਕੈਮੀਕਲ ਵਾਲੀ ਖੇਤੀ ਕਰਦੇ ਹਾਂ ਕਈ ਸਾਲਾਂ ਤੋਂ, ਜੋ ਆਪਣਾ ਖਾਨਦਾਨੀ ਕਿੱਤਾ। ਤੇ ਮੈਂ ਉਹਦੇ ਚੋਂ ਕੁਛ ਥੋੜ੍ਹਾ ਜਿਹਾ ਯਾਨੀ ਕਿਸੇ ਹੋਰ ਪਾਸੇ ਨੂੰ ਜਾ ਕੇ ਥੋੜ੍ਹਾ ਕਹਿ ਲਓ ਮਨ ਦੀ ਸ਼ਾਂਤੀ ਲਈ ਜਾਂ ਕਿਸੇ ਹੋਰ ਕਿੱਤੇ ਵੱਲ ਨੂੰ ਜਾਣਾ ਚਾਹੁੰਦਾ ਸੀਗਾ ਵੀ ਜਿਹਦੇ ਵਿੱਚ ਜਿਵੇਂ ਹੁਣ ਜਦੋਂ ਆਪਾਂ ਖੇਤੀ ਦੇ ਵਿੱਚ ਦੂਜੀ ਚ ਕਿਤੇ ਯੂਰੀਆ ਪਾਉਣਾ, ਕੋਈ ਸਪਰੇਅ ਕਰਨੀ, ਉਹ ਆਪ ਨੂੰ ਦੇਖ ਕੇ ਬੜਾ ਮਤਲਬ ਗਲਤ ਜਿਹਾ ਲੱਗਣਾ ਵੀ ਅਸੀਂ ਇਹ ਚੀਜ਼ ਲੋਕਾਂ ਨੂੰ ਖਾਣ ਨੂੰ ਦੇ ਰਹੇ ਹਾਂ।
ਸਹੀ ਗੱਲ ਹੈ।
ਤੇ ਉਹਦਾ ਬਦਲ ਭਾਲਦੇ ਭਾਲਦੇ ਮੇਰੀ ਮੁਲਾਕਾਤ ਹੋਈ ਰਸ਼ਪਿੰਦਰ ਜੀ ਨਾਲ। ਤੇ ਇਹਨਾਂ ਨੂੰ ਮਿਲਿਆ, ਇਹਨਾਂ ਦਾ ਖੇਤ ਦੇਖਿਆ ਤੇ ਦੇਖਿਆ ਵੀ ਇਦਾਂ ਦੇ ਵੀ ਲੋਕ ਹੈਗੇ, ਐਂ ਵੀ ਖੇਤੀ ਹੋ ਰਹੀ ਆ। ਤੇ ਕੋਈ ਕਿਸੇ ਕਿਸਮ ਦਾ ਕੈਮੀਕਲ ਨਹੀਂ ਪਾ ਰਹੇ, ਕੋਈ ਗੈਰ ਕੁਦਰਤੀ ਉਹਦੇ ਵਿੱਚ ਖਾਦ ਨਹੀਂ, ਕੋਈ ਸਪਰੇਅ ਨਹੀਂ, ਕੁਛ ਨਹੀਂ ਕਰ ਰਹੇ। ਔਰ ਵੱਡੀ ਗੱਲ, ਇਹਨਾਂ ਦੇ ਖੇਤ ਦੇ ਵਿੱਚ ਜੀ ਜੰਤ ਵੀ ਭਰਪੂਰ ਨੇ। ਔਰ ਉਹਨਾਂ ਦੇ ਨਾਲ ਨਾਲ ਜਿਹੜੇ ਹੋਰ ਜਾਨਵਰ ਨੇ, ਪੰਛੀ ਵਗੈਰਾ ਹੋ ਗਏ, ਉਹ ਵੀ ਬਹੁਤ ਦੇਖਣ ਨੂੰ ਮਿਲਦੇ ਆ। ਸੋ ਤੁਹਾਨੂੰ ਮਨ ਨੂੰ ਵੀ ਸਕੂਨ ਮਿਲਦਾ ਉਹ ਚੀਜ਼ਾਂ ਦੇਖ ਕੇ। ਔਰ ਨਾਲ ਦੀ ਨਾਲ ਹੀ ਤੁਹਾਡੀ ਜਿਹੜੀ ਉਤਪਾਦ ਆ, ਉਹ ਵੀ ਪੂਰਾ ਮਿਲਦਾ ਵਾ, ਝਾੜ ਵੀ ਵਧੀਆ ਮਿਲਦਾ ਤੇ ਉਹਦੇ ਨਾਲ ਤੁਹਾਡਾ ਮਤਲਬ ਐਂ ਨੁਕਸਾਨ ਵੀ ਨਹੀਂ ਹੋ ਰਿਹਾ ਹੈਗਾ। ਤੇ ਨਾਲ ਤੁਸੀਂ ਕੰਮ ਵੀ ਚੰਗਾ ਕਰ ਰਹੇ ਹੋ, ਤੁਸੀਂ ਜਿਹਨੂੰ ਕਿਸੇ ਨੂੰ ਦੇ ਵੀ ਰਹੇ ਹੋ ਚੀਜ਼, ਅਗਲੇ ਦੀ ਵੀ ਸਿਹਤ ਨੂੰ ਕੋਈ ਫਾਇਦਾ ਹੀ ਹੋ ਰਿਹਾ ਤੁਹਾਡੀ ਚੀਜ਼ ਖਾ ਕੇ। ਸੋ ਮੈਨੂੰ ਤਾਂ 2 ਕੁ ਸਾਲ ਹੋਏ ਇਹਨਾਂ ਨਾਲ ਜੁੜੇ ਨੂੰ ਤੇ ਹੌਲੀ ਹੌਲੀ ਉਵੇਂ ਹੀ ਇਹਨਾਂ ਦੇ ਨਾਲ ਕੋਈ ਹੋਰ ਕੁਦਰਤੀ ਖੇਤੀ ਵਾਲੇ ਜਿਹੜੇ ਸੱਜਣ ਮਿੱਤਰ ਆ, ਉਹਨਾਂ ਨੂੰ ਮਿਲ ਲਈਦਾ ਵਾ। ਤੇ ਉੱਦਾਂ ਹੀ ਅਸੀਂ ਅੱਜ ਆਏ ਸੀਗੇ ਗੁਰਮਿੱਤਰ ਜੀ ਦੇ ਖੇਤ।
ਤੇ ਇਹਨਾਂ ਦੇ ਖੇਤ ਆ ਕੇ ਵੀ ਜਿਵੇਂ ਪਹਿਲਾਂ ਤਾਂ ਮੈਨੂੰ ਲੱਗਦਾ ਜੇ ਕੋਈ ਆਊਗਾ ਦੂਜੀ ਖੇਤੀ ਵਾਲਾ, ਉਹਨੂੰ ਯਕੀਨ ਹੀ ਨਹੀਂ ਆਉਣਾ ਹੈਗਾ ਵੀ ਬਿਨਾਂ ਪਾਣੀ ਤੋਂ ਔਰ ਬਿਨਾਂ ਕਿਸੇ ਕਿਸਮ ਦੇ ਕੈਮੀਕਲ ਤੋਂ, ਬਿਨਾਂ ਟਰੈਕਟਰ ਤੋਂ ਇੰਨੀ ਵਧੀਆ ਇਹ ਖੇਤੀ ਕਰ ਰਹੇ ਨੇ, ਇੰਨਾ ਰਿਕਾਰਡ ਬ੍ਰੇਕਿੰਗ ਜਿਹੜਾ ਝਾੜ ਇਹ ਲੈ ਰਹੇ ਨੇ, ਹਰੇਕ ਤਰ੍ਹਾਂ ਦੇ ਫਲ, ਸਬਜ਼ੀਆਂ, ਆਪਣੇ ਅਨਾਜ। ਸੋ ਮਤਲਬ ਇਹ ਚੀਜ਼ਾਂ ਦੇਖ ਕੇ ਇੱਕ ਵਾਰੀ ਤੁਹਾਨੂੰ ਐਂ ਯਕੀਨ ਨਹੀਂ ਆਉਣਾ ਹੈਗਾ ਵੀ ਆਪਣੀ ਮਿੱਟੀ 'ਚ ਇੰਨੀ ਸ਼ਕਤੀ ਵੀ ਹੈਗੀ ਆ ਵੀ ਆਹ ਕੁਛ ਵੀ ਇੱਥੇ ਹੋ ਸਕਦਾ। ਸੋ ਉਹੀ ਆ ਵੀ ਇਹਨਾਂ ਨੂੰ ਦੇਖ ਕੇ ਸਾਨੂੰ ਤਾਂ ਪ੍ਰੇਰਨਾ ਹੀ ਮਿਲਦੀ ਆ ਵੀ ਆਪਾਂ ਮਿੱਟੀ ਦਾ ਜਿਹੜਾ ਘਾਣ ਨਾ ਕਰੀਏ ਤੇ ਮਿੱਟੀ ਨੂੰ, ਯਾਨੀ ਕੁਦਰਤ ਨੂੰ ਆਪਣਾ ਕੰਮ ਕਰਨ ਦਿਓ। ਜਿੰਨੀ ਦਖਲਅੰਦਾਜ਼ੀ ਤੁਸੀਂ ਘੱਟ ਕਰੋਗੇ ਤੇ ਉਨਾ ਹੀ ਕੁਦਰਤ ਵੀ ਤੁਹਾਨੂੰ ਕੁਛ ਨਾ ਕੁਛ ਦੇ ਕੇ ਹੀ ਜਾਊਗੀ।
ਵੱਧ ਦੇਊਗੀ ਸਮਾਂ ਤੇ ਆਪਾਂ ਨੂੰ, ਸਹੀ ਗੱਲ ਹੈ। ਸੋ ਕਿਸਾਨ ਵੀਰੋ, ਜਿੱਕਣ ਅਸੀਂ ਲੰਬੇ ਸਮੇਂ ਤੋਂ ਕਰਦੇ ਹਾਂ ਕੁਦਰਤੀ ਖੇਤੀ, ਜਿਵੇਂ ਨਵੇਂ ਜੁੜਦੇ ਕਿਸਾਨ ਨੇ, ਜਿਹੜੀਆਂ ਗਲਤੀਆਂ ਅਸੀਂ ਉਹ ਸਮੇਂ ਕੀਤੀਆਂ ਹੋਣਗੀਆਂ ਜਾਂ ਅਸੀਂ ਉਹ ਸਿੱਖਿਆ ਹੋਊ ਜਾਂ ਇਹਨਾਂ ਨੂੰ ਗਲਤੀਆਂ ਕਰਨ ਲਈ ਪ੍ਰੇਰਿਆ ਜਾਂਦਾ, ਤਾਂ ਅਸੀਂ ਇਹਨਾਂ ਨੂੰ ਰੋਕ ਦਾਂਗੇ ਵੀ ਆਹ ਚੀਜ਼ਾਂ ਦੀ ਲੋੜ ਨਹੀਂ ਹੈਗੀ, ਵੀ ਇਹ ਗਲਤੀਆਂ ਆਪਾਂ ਨੇ ਨਹੀਂ ਕਰਨੀਆਂ, ਜਿਹੜੀਆਂ ਅਸੀਂ ਕੀਤੀਆਂ ਉਹ ਤੁਸੀਂ ਨਾ ਕਰਿਓ। ਇੱਕ ਦੂਜੇ ਕਿਸਾਨ ਤੋਂ, ਜਿੱਕਣ ਆਪਣੇ ਇਲਾਕੇ ਦਾ ਕਿਸੇ ਵੀ ਏਰੀਏ ਦੇ ਕਿਸਾਨ ਜਿਹੜੇ ਪੁਰਾਣੇ ਦੇਸੀ ਖੇਤੀ ਕਰਦੇ ਨੇ, ਉਹਨਾਂ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ ਤਾਂ ਕਿ ਆਪਣੇ ਖਰਚੇ ਘੱਟ ਕੀਤੇ ਜਾਣ। ਜਿਹੜੀ ਕੁਦਰਤੀ ਖੇਤੀ ਹੈ, ਇਹ ਬਹੁਤ ਘੱਟ ਖਰਚਿਆਂ ਨਾਲ ਹੋ ਸਕਦੀ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਮਨ ਚੋਂ ਡਰ ਕੱਢਣਾ ਪੈਣਾ। ਪਹਿਲਾ ਡਰ ਤਾਂ ਇਹੀ ਹੁੰਦਾ ਜੀ, ਫਸਲ ਨੂੰ ਬਿਮਾਰੀਆਂ ਲੱਗ ਜਾਣਗੀਆਂ। ਦੂਜਾ ਡਰ ਹੁੰਦਾ ਨਦੀਨਾਂ ਦਾ। ਨਦੀਨ ਕੁਝ ਸਮੇਂ ਲਈ ਨੁਕਸਾਨ ਕਰ ਸਕਦੇ, ਜਾਂ ਮਿੱਟੀ ਦੇ ਵਿੱਚ ਤੁਹਾਡੇ ਕੋਲ ਉਹ ਦੇਸੀ ਵਧੀਆ ਕਿਸਮ ਦੇ ਉਹ ਬੀਜ ਹੁੰਦੇ ਨੇ, ਤਾਂ ਉਹ ਨਦੀਨਾਂ ਦੇ ਵਿੱਚ ਕੰਪੀਟੀਸ਼ਨ ਲੜ ਕੇ ਬਾਹਰ ਆ ਸਕਦੇ ਨੇ। ਜਿਹੜੇ ਨਦੀਨ ਨੇ, ਇਹ ਇੱਕ ਮਲਚਿੰਗ ਦਾ ਕੰਮ ਕਰਦੇ ਨੇ ਤੇ ਜਿਹੜੀ ਮਿੱਟੀ 'ਚ ਖੁਰਾਕੀ ਤੱਤਾਂ ਦੀ ਕਮੀ ਆਉਂਦੀ ਆ, ਉਹਨੂੰ ਠੀਕ ਕਰਦੇ ਨੇ। ਤੇ ਅਗਲਾ ਕੰਮ ਹੈ ਵੀ ਜਿੰਨੇ ਨਦੀਨ ਜ਼ਿਆਦਾ ਕਿਸਮ ਦੇ ਹੋਣਗੇ, ਓਨੇ ਜ਼ਿਆਦਾ ਕਿਸਮ ਦੀਆਂ ਜੜ੍ਹਾਂ ਮਿੱਟੀ 'ਚ ਗਲਣਗੀਆਂ, ਸੁੱਕਣਗੀਆਂ, ਤਾਂ ਪਾਣੀ ਦੇ ਜਾਣ ਦਾ ਹੇਠਾਂ ਨੂੰ ਰਾਹ ਬਣਦਾ। ਤੇ ਜਿਹੜੀਆਂ ਜੜ੍ਹਾਂ ਨੇ ਨਦੀਨਾਂ ਦੀਆਂ, ਉਹਦੇ ਨਾਲ ਬਹੁਤ ਸਾਰੇ ਸੂਖਮ ਜੀਵ ਪੈਦਾ ਹੁੰਦੇ ਨੇ, ਜਿਹੜੇ ਮਿੱਟੀ ਦੀ ਵੀ ਉਪਜਾਊ ਸ਼ਕਤੀ ਹੋਰ ਵਧਾਉਂਦੇ ਨੇ। ਜਿੰਨਾ ਮਿੱਟੀ ਨਾਲ ਜ਼ਿਆਦਾ ਛੇੜਛਾੜ ਹੋਇਆ ਮਿੱਟੀ ਦੀ, ਉਹ ਤੋਂ ਜ਼ਿਆਦਾ ਲੈਣ ਦੀ ਕੋਸ਼ਿਸ਼ ਕੀਤੀ ਗਈ, ਜਿੱਕਣ ਆਪਾਂ ਕਿਸੇ ਤੋਂ ਬਾਂਹ ਮਰੋੜ ਕੇ ਚੀਜ਼ ਜ਼ਿਆਦਾ ਲਵਾਂਗੇ ਤਾਂ ਉਹਦਾ ਰਿਜ਼ਲਟ ਵੀ ਆਪਾਂ ਨੂੰ ਉਹੋ ਜਿਹਾ ਮਿਲੂਗਾ। ਪਰ ਜਿਹੜਾ ਪਿਆਰ ਸਤਿਕਾਰ ਨਾਲ ਆਪਾਂ ਮਿੱਟੀ ਤੋਂ ਕੰਮ ਲੈਂਦੇ ਹਾਂ, ਉਹਦਾ ਰਿਜ਼ਲਟ ਵੱਖਰਾ ਹੁੰਦਾ। ਸੋ ਇਹਦੇ ਵਿੱਚ ਡਰਨ ਦੀ ਕੋਈ ਲੋੜ ਨਹੀਂ। ਨਦੀਨ ਵੀ ਕੁਝ ਸਮੇਂ ਲਈ ਉਹ ਨੁਕਸਾਨ ਕਰ ਸਕਦਾ ਹੈ, ਕਿਉਂਕਿ ਜਿੰਨਾ ਚਿਰ ਮਿੱਟੀ 'ਚ ਖੁਰਾਕੀ ਤੱਤ ਘੱਟ ਨੇ, ਉਨਾ ਹੀ ਦੇਰ ਫਸਲਾਂ ਕਮਜ਼ੋਰ ਹੁੰਦੀਆਂ ਨੇ। ਸੋ ਉਹਦਾ ਰਿਜ਼ਲਟ ਵੱਖਰਾ। ਸੋ ਸਾਰੇ ਕਿਸਾਨਾਂ ਨੂੰ ਮਿਲ ਜੁਲ ਕੇ ਇੱਕ ਦੂਜੇ ਨੂੰ ਸਿਖਾਈਏ ਤਾਂ ਕਿ ਆਪਾਂ ਆਪਣੇ ਪੰਜਾਬ ਦੇ ਵਿੱਚ ਵਾਤਾਵਰਨ ਤੇ ਲੋਕਾਂ ਦੀ ਸਿਹਤ ਵਧੀਆ ਬਣਾ ਸਕੀਏ। ਸੋ ਸਾਰੇ ਕਿਸਾਨ ਵੀਰਾਂ ਦਾ ਉਰੇ ਪਹੁੰਚਣ ਤੇ ਆਪਣੇ ਵਧੀਆ ਅਮੁੱਲੇ ਵਿਚਾਰ ਦੱਸਣ ਦਾ ਤੇ ਸਿੱਖਣ ਦਾ, ਖੇਤੀ ਸ਼ੁਰੂ ਕਰ ਰਹੇ ਨੇ ਜਾਂ ਕਰ ਰਹੇ ਨੇ ਤੇ ਜਿਹੜੇ ਨਵੇਂ ਲੱਗ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਸਵਾਗਤ ਆ ਵੀ ਖੇਤੀ ਨਾਲ ਜੁੜ ਕੇ ਆਪਣਾ ਵਾਤਾਵਰਨ ਬਚਾਈਏ। ਸਤਿ ਸ੍ਰੀ ਅਕਾਲ ਜੀ।